ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਸਾਰੇ ਵਿਊਅਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਜੀ Swaraj735 ਟਰੈਕਟਰ ਦੀ। ਇਹ ਜੀ ਆਪਣੇ ਰਿਸ਼ਤੇਦਾਰੀ ਚ ਆ ਟਰੈਕਟਰ ਤੇ ਉਹਨਾਂ ਦਾ ਇਹ ਜੱਦੀ ਪੁਸ਼ਤੀ ਟਰੈਕਟਰ ਆ ਜੀ। ਇਹ ਵੈਸੇ ਜੇ ਆਪਾਂ ਇਹਦੀ ਗੱਲ ਕਰੀਏ ਜੀ, ਇਹਦਾ ਮਾਡਲ ਤਾਂ ਇਹ 1981 ਮਾਡਲ ਆ ਜੀ ਤੇ ਇਹਦੇ ਚ ਮੋਡੀਫਿਕੇਸ਼ਨਾਂ ਕਰੀਆਂ, ਮਤਲਬ ਆਪਾਂ ਮਿਸਤਰੀ ਤੋਂ ਕੁਝ ਵੀ ਕੰਮ ਨਹੀਂ ਕਰਵਾਇਆ ਕਦੇ ਇਹਦਾ। ਮੈਂ ਹੋ ਗਿਆ ਤੇ ਵੀਰ ਜੀ ਹੋਣੀ ਹੋ ਗਏ, ਮੇਰੇ ਮਾਸੀ ਦੇ ਬੇਟੇ, ਅਸੀਂ ਖੁਦ ਇਹ ਕੰਮ ਕਰ ਲੈਂਦੇ ਆ। ਜਾਣੀ ਕਿ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਇਹਦੇ 'ਚ ਅਸੀਂ ਕੀ ਕੀ ਫੇਰ ਬਦਲ ਕਰੀ, ਫੇਰ ਬਦਲ ਕਰਕੇ ਇਹਨੂੰ ਅੱਜ ਦੇ ਟਰੈਕਟਰਾਂ ਦੇ ਨਾਲ ਮਿਲਦਾ ਜੁਲਦਾ ਕੀਤਾ ਤਾਂ ਕਿਵੇਂ ਕਰਿਆ। ਮੈਂ ਕਹੂੰਗਾ ਵੀਰ ਜੀ ਨੂੰ, ਵੀਰ ਜੀ ਵੀ ਆ ਜਾਣਗੇ ਵੀਡੀਓ 'ਚ। ਹਾਂਜੀ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਹੁਣ ਵੀਰ ਜੀ ਦੱਸੋ, ਇਹ 81 'ਚ ਜਦ ਆਪਾਂ ਲਿਆ ਸੀ, ਇਹਦਾ ਰੰਗ ਕਿਹੜਾ ਸੀ ਤੇ ਕਿਵੇਂ ਸੀ ਇਹ ਟਰੈਕਟਰ?
ਇਹ ਹਰੇ ਰੰਗ ਦਾ ਸੀਗਾ ਉਦੋਂ।
ਠੀਕ ਹੈ ਜੀ।
ਹਾਂ।
ਤੇ ਇਹ 81 'ਚ ਆਪਾਂ ਜਮਾਂ ਹੀ ਨਵਾਂ ਹੀ ਲਿਆ ਸੀਗਾ।
ਆ ਬਸ ਨਵੇਂ ਵਰਗੇ ਸੀ ਸਮਝ ਲਓ, ਥੋੜਾ ਜਿਹਾ ਚੱਲਿਆ ਸੀਗਾ।
ਠੀਕ ਹੈ ਜੀ। ਤੇ ਉਦੋਂ ਤੋਂ ਇਹ ਆਪਣੇ ਕੋਲ ਹੀ ਆ, ਹਨਾ?
ਹਾਂ। ਹਾਂ, ਜਾਣੀ ਕਿ ਅਸੀਂ ਤਾਂ ਜਦ ਛੋਟੇ ਹੁੰਦੇ ਸੀ ਅੱਧਾ ਲਿਆ ਹੋਇਆ।
81 ਤੋਂ ਹੀ। ਠੀਕ ਆ ਜੀ। ਠੀਕ ਆ ਵੀਰੇ। ਤੇ ਇਹ ਮੈਨੂੰ ਲੱਗਦਾ ਸਾਦੇ ਇੰਜਣ 'ਚ ਸੀਗਾ ਜੀ ਪਹਿਲਾਂ, ਹਨਾ?
ਜਦ ਦਾ ਆਪਣੇ ਕੋਲ ਹੀ ਆ। ਸਿੰਪਲ ਸੀਗਾ ਤਿੰਨ ਗੇਅਰਾਂ ਦੇ ਵਿੱਚ।
ਠੀਕ ਆ ਜੀ। ਇਹ ਮਤਲਬ ਜਿਹੜੇ ਉਹ ਤਿੰਨ ਗੇਅਰਾਂ 'ਚ ਆਉਂਦੇ ਸੀਗੇ ਪਹਿਲੇ।
ਤੇ ਸਿੰਪਲ ਲਿਫਟ ਸੀਗੀ ਇਹਦੀ ਬਿਲਕੁਲ ਸਿੰਗਲ ਨਾ, ਕੰਟਰੋਲ ਤੋਂ ਵਿਦਆਊਟ ਸੀਗੀ।
ਠੀਕ ਆ ਜੀ। ਵਿਦਆਊਟ ਕੰਟਰੋਲ ਜਾਂ ਕੰਟਰੋਲ 'ਚ ਸੀ? ਠੀਕ ਆ ਜੀ, ਸਿੰਗਲ ਲੀਵਰ।
ਜਿਵੇਂ ਸਿੰਗਲ, ਹਾਂ, ਸਿੰਗਲ ਲੀਵਰ, ਉਹਦੇ ਤੋਂ ਹੀ ਅਪ ਡਾਊਨ ਹੁੰਦੀ ਸੀ ਇੱਕ ਤੋਂ।
ਠੀਕ ਆ ਜੀ। ਠੀਕ ਆ ਜੀ। ਤੇ ਇਹ ਫਿਰ ਆ ਉਦੋਂ ਬਾਅਦ ਆਪਾਂ ਜਦ ਇੰਜਣ ਰੱਖਿਆ ਸੀਗਾ, ਇਹ ਉਦੋਂ ਬਾਅਦ ਐਫ ਕਰਿਆ ਸੀ ਆਪਾਂ।
ਹਾਂ, ਪਹਿਲਾਂ ਇਹਦੀ ਆਪਾਂ ਸਾਰੀ ਸ਼ੋਅ ਵਗੈਰਾ ਦੀ ਮੋਡੀਫਿਕੇਸ਼ਨ ਕਰੀ ਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਇੰਜਣ ਉਂਜਣ ਦੀ ਕਰੀ ਆ ਸਾਰੀ।
ਠੀਕ ਆ ਜੀ।
ਹਾਂ।
ਸ਼ੋਅ ਨੂੰ ਵੀ ਮੈਨੂੰ ਲੱਗਦਾ ਆਪਾਂ ਨੂੰ ਹੋ ਗਏ ਜੀ 12 13 ਸਾਲ ਹੋ ਗਏ ਬਦਲੀ ਨੂੰ।
ਹਾਂ, ਲਗਭਗ ਇੰਨਾ ਹੋ ਹੀ ਗਿਆ।
ਹਾਂ, 2010 ਜਾਂ 11 ਚ ਬਦਲੀ ਸੀ ਆਪਾਂ।
ਹਾਂ, ਆਈਡੀਆ ਇੱਥੇ ਕੀ ਆ।
ਹਾਂ ਜੀ ਹਾਂ, ਇੱਥੇ ਕੇ ਬਦਲੀ ਸੀ, ਮੈਨੂੰ ਵੀ ਯਾਦ ਆ, ਮੈਂ ਉਦੋਂ ਛੋਟਾ ਸੀ। ਹਾਂ ਜੀ, ਵੀ ਮਤਲਬ ਉਦੋਂ ਬਦਲੀ ਸੀ ਆਪਾਂ ਇਹਦੀ ਸ਼ੋਅ।
ਇਹਦਾ ਜੱਦਾ ਮੈਂ ਵੀ ਛੋਟਾ ਸੀ ਜਦੋਂ ਇਹ ਟਰੈਕਟਰ ਸੀਗਾ ਜੱਦਾ।
ਹਾਂ ਜੀ ਹਾਂ, ਇਹਨੂੰ ਹੁਣ 81 ਤੋਂ ਜੇ ਆਪਾਂ ਲਾਈਏ।
ਯਾਨੀ ਇਹਨੂੰ ਦੇਖਦੇ ਦੇਖਦੇ ਵੱਡੇ ਹੋਏ ਆ ਅਸੀਂ।
ਹਾਂ ਜੀ ਹਾਂ, ਵੀ ਮਤਲਬ ਆਪਣਾ ਇਹ ਜੱਦੀ ਟਰੈਕਟਰ ਆ, ਘਰ ਦਾ ਟਰੈਕਟਰ ਆ।
ਹਾਂਜੀ, ਉਹ ਜਿਵੇਂ ਕਹਿੰਦੇ ਵੀ ਕਰਮ ਵਾਲਾ ਲੋਹਾ ਵਾ, ਵੀ ਬਸ ਆਪਾਂ ਰੱਖਣਾ ਵੇਚਣਾ ਨਹੀਂ ਹੈਗਾ।
ਹਾਂ ਜੀ। ਹਾਂ ਜੀ ਹਾਂ।
ਹਾਂ।
ਹੁਣ ਇਹਦੇ 'ਚ ਆਪਾਂ 13 ਦੇ ਪਾਏ ਹੋਏ ਆ ਟਾਇਰ ਵੀ, ਹਨਾ ਜੀ? ਤੇ ਇਹਨੂੰ
ਹਾਂ, ਇਹਦੇ ਟਾਇਰ ਵੀ ਹੁਣ 13 ਦੇ ਹੋ ਗਏ, ਮੂਹਰੇ ਵੀ 650 ਦੇ ਕਰਤੇ ਸੀ, ਵੱਡੇ ਕਰਤੇ ਸੀਗੇ।
ਠੀਕ ਆ ਜੀ। ਤੇ ਇਹਦੇ ਆਪਾਂ ਪਹਿਲਾਂ ਰੱਖਿਆ ਸੀਗਾ ਇੰਜਣ, ਹਨਾ ਜੀ? ਫਿਰ ਉਸ ਤੋਂ ਬਾਅਦ ਇਹਦਾ ਆਪਾਂ ਗੇਅਰ ਦਾ ਕੰਮ ਕਰਿਆ ਸੀਗਾ ਵੀ ਚਾਰ ਗੇਅਰਾਂ 'ਚ ਕਰਤਾ ਸੀ ਇਹ।
ਇੰਜਣ ਤੇ ਗੇਅਰ ਆਪਾਂ ਇਹਦੇ ਇਕੱਠੇ ਕਰ ਲਏ ਸੀਗੇ ਦੋਨੋਂ।
ਠੀਕ ਆ ਜੀ।
ਯਾਨੀ ਕਿ ਵੀ ਇਹ ਤੋਂ ਆਪਾਂ ਇੱਥੇ ਤੱਕ ਕਰ ਲਈ, ਫਿਰ ਪਹਿਲਾਂ ਸੌਰੀ ਇਹਦਾ ਦੂਜਾ ਕਰਿਆ ਸੀ ਆਪਾਂ ਲਿਫਟ।
ਸਭ ਤੋਂ ਪਹਿਲਾਂ ਲਿਫਟ ਜੀ, ਡਬਲ ਲੀਵਰ ਕਰਿਆ ਸੀ।
ਹਾਂ, ਪਹਿਲਾਂ ਲਿਫਟ ਚੇਂਜ ਕਰੀ ਸੀਗੀ।
ਹਾਂਜੀ।
ਹਾਂ, ਡਬਲ ਲੀਵਰ ਕਰਕੇ।
ਉਸ ਤੋਂ ਬਾਅਦ ਫਿਰ ਆਪਾਂ ਇਹਦਾ ਇੰਜਣ ਬਦਲਿਆ ਸੀਗਾ, ਫਿਰ ਇੰਜਣ ਦੇ ਨਾਲ ਆਪਾਂ ਗੇਅਰ।
ਇਹ ਹਾਂ, ਉਹ ਸੈੱਟ ਇਕੱਠਾ ਹੀ ਕਰਿਆ ਸੀ ਆਪਾਂ।
ਠੀਕ ਆ ਜੀ। ਤੇ ਨਾਲ ਆਪਾਂ ਇਹਦੀਆਂ ਬ੍ਰੇਕਾਂ ਚੇਂਜ ਕਰਤੀਆਂ ਸੀ, ਹਨਾ? ਹੁਣ ਬ੍ਰੇਕਾਂ ਇਹਦੇ ਲੱਗੀਆਂ ਹੋਈਆਂ ਨੇ ਸਾਦੇ 855 ਵਾਲੀਆਂ ਜੀ।
ਹਾਂ, ਬ੍ਰੇਕਾਂ ਵੀ ਵੱਡੀਆਂ,
ਉਹਦੇ ਤੇ ਇਹਦੀ ਬ੍ਰੇਕ ਇੰਨੀ ਵਧੀਆ, ਮਤਲਬ ਲੋਕ ਕਹਿ ਦਿੰਦੇ ਨੇ ਜੀ ਤੇਲ ਵਾਲੀ ਬ੍ਰੇਕ ਏਦਾਂ, ਤੇਲ ਵਾਲੀ ਬ੍ਰੇਕ ਏਦਾਂ, ਭਰੀ ਹੋਈ ਟਰਾਲੀ ਤੇ ਵੀ ਇਹ ਇੰਨੀ ਵਧੀਆ ਕੰਮ ਕਰਦੀ ਆ, ਜਿਹਨੂੰ ਆਪਾਂ ਇਹ ਕਹਿ ਸਕਦੇ ਆ ਵੀ ਤੇਲ ਵਾਲੇ ਦੇ ਮੁਕਾਬਲੇ ਕੰਮ ਕਰਦੀ ਆ ਜੀ।
ਯਾਨੀ ਪੂਰਾ ਕੰਮ ਦਿੰਦੀ ਆ ਉਹਨਾਂ, ਹੈਗੀ ਸਿੰਪਲ ਆ।
ਹਾਂ ਜੀ ਹਾਂ, ਤੇ ਹੁਣ ਜੇ ਆਪਾਂ ਗੱਲ ਕਰੀਏ ਜੀ, ਦੇਖੋ ਇਹਦੇ ਨਾਲ ਨਾ ਜਿਹੜੀ ਪਹਿਲੀ ਸੈਲਫ ਸੀਗੀ ਜੀ, ਉਹ ਵੀ ਆਪਣੇ ਕੋਲ ਘਰੇ ਪਈ ਆ। ਉਦੋਂ ਬਾਅਦ ਇੱਕ ਆਪਾਂ ਹੋਰ ਨਵੀਂ ਲੈ ਲਈ, ਉਹ ਵੀ ਘਰੇ ਪਈ ਆ। ਆਹ ਤੀਜੀ ਸੈਲਫ ਲੱਗੀ ਹੋਈ ਆ ਜੀ। ਆਪਾਂ ਇਹਦਾ ਸਮਾਨ ਕੋਈ ਵੀ ਵਾਪਸ ਨਹੀਂ ਕਰਿਆ, ਮੁੱਕਦੀ ਗੱਲ ਵੀ ਕਬਾੜੀਏ ਨੂੰ ਜਾਂ ਕਿਸੇ ਨੂੰ ਵੀ ਜਾਂ ਵਿੱਚ ਦੇ ਕੇ ਕੋਈ ਸਮਾਨ ਲਿਆ ਹੋਵੇ। ਆਪਾਂ ਨਵਾਂ ਸਮਾਨ ਲੈ ਆਉਂਦੇ ਆ, ਪੁਰਾਣਾ ਆਪਣੇ ਕੋਲ ਇਹਦਾ A to Z ਸਮਾਨ ਘਰੇ ਪਿਆ ਜੀ।
ਇੰਜਣ ਵੀ ਇਹਦਾ ਆਪਣੇ ਕੋਲ ਪਿਆ ਪੁਰਾਣਾ, ਪੁਰਾਣਾ ਇੰਜਣ ਆਪਣਾ ਘਰੇ ਸਾਂਭਿਆ ਪਿਆ ਇਹਦੇ ਕੋਲੇ
ਇਹਦਾ ਇੰਜਣ ਵੀ ਪਿਆ ਜੀ। ਹਾਂ ਜੀ, ਇੰਜਣ ਵੀ ਪਿਆ ਜੀ ਇਹਦਾ। ਤਿੰਨ ਗੇਅਰਾਂ ਵਾਲਾ ਜਿਹੜਾ ਸੀਗਾ, ਮਤਲਬ ਅੱਗੇ ਨੂੰ ਤਿੰਨ ਗੇਅਰ ਸੀ, ਚੌਥਾ ਰਿਵਰਸ ਗੇਅਰ ਸੀ ਇਹਦੇ, ਉਹ ਪਹਿਲਾ ਟਾਪਾ, ਉਹ ਵੀ ਘਰੇ ਪਿਆ ਜੀ।
ਉਹ ਵੀ ਆਪਣੇ ਕੋਲੇ ਪਿਆ ਵਾ।
A to Z ਇਹਦਾ ਸਮਾਨ ਆਪਣੇ ਕੋਲ ਘਰੇ ਪਿਆ ਜੀ।
ਸਾਰਾ ਸਮਾਨ ਆਪਾਂ ਯਾਨੀ ਕਿ ਸਾਂਭ ਕੇ ਰੱਖਿਆ।
ਹਾਂ ਜੀ, ਇਹਦਾ ਹੁਣ ਜਦ ਆਪਾਂ ਇੰਜਣ ਦਾ ਕੰਮ ਕਰਿਆ, ਤੁਹਾਨੂੰ ਮੈਂ ਦਿਖਾਉਣਾ ਜੀ। ਇਹਦਾ ਆਪਾਂ ਰੇਡੀਏਟਰ ਵਗੈਰਾ ਨਵਾਂ ਲਾਤਾ ਸੀ। ਰੇਡੀਏਟਰ ਨਵਾਂ ਲਾ ਕੇ ਉਸ ਤੋਂ ਬਾਅਦ ਜਦ ਆਪਾਂ ਇੰਜਣ ਲਿਆ ਕੇ ਰੱਖਿਆ ਨਾ ਜੀ ਪਟਿਆਲੇ ਤੋਂ, ਉਹ ਕਹਿ ਤਾਂ ਦਿੰਦੇ ਹੁੰਦੇ ਨੇ ਵੀ ਆਪਣਾ ਅੱਧਾ ਇੰਜਣ ਆ ਜੀ ਇਹ ਇਦਾਂ ਜਾਂ ਕੁਝ ਵੀ ਜਿਵੇਂ ਵੀ ਕਹਿ ਲਓ। ਉਸ ਤੋਂ ਬਾਅਦ ਫਿਰ ਇਹਦਾ ਆਪਾਂ ਹੈੱਡ ਦਾ ਕੰਮ ਕਰਾਤਾ ਸੀਗਾ ਜੀ। ਉਹ ਵੀ ਆਪਾਂ ਕਿਸੇ ਤੋਂ ਨਹੀਂ ਕਰਵਾਇਆ, ਆਪਾਂ ਘਰੇ ਖੋਲਿਆ ਸੀਗਾ ਜੀ, ਮੈਂ ਹੀ ਖੋਲਿਆ ਸੀਗਾ, ਆਪਾਂ ਐਵੇਂ ਕਹੀਏ ਜੀ। ਮੈਂ ਖੋਲ ਕੇ ਟੈਪਟਾਂ ਕਰਾਤੀਆਂ ਸੀਗੀਆਂ ਜੀ, ਟੈਪਟਾਂ ਕਰਤੀਆਂ ਸੀਗੀਆਂ, ਹੈੱਡ ਦਾ ਬਿਲਕੁਲ ਬਾਲ ਤੇ ਸ਼ੀਟਾਂ ਨਵੀਆਂ ਲਾਤੀਆਂ ਸੀਗੀਆਂ ਜੀ। ਤੇ ਜਦ ਅਸੀਂ ਹੈੱਡ ਖੋਲੇ ਜੀ, ਉਸ ਤੋਂ ਬਾਅਦ ਸਾਡੀ ਸਲਾਹ ਬਣੀ ਵੀ ਚਲੋ ਇਹਦੇ ਕੱਲੇ ਰਿੰਗ ਪਾ ਦਈਏ। ਫਿਰ ਅਸੀਂ ਰਿੰਗ ਵੀ ਪਾਏ ਹੋਏ ਨੇ ਜੀ ਹੁਣ ਇਹਦੇ। ਹੁਣ ਇਹ ਇਸ ਟਾਈਮ ਬਹੁਤ ਵਧੀਆ ਪਰਫਾਰਮੈਂਸ ਦਿੰਦਾ ਜੀ, ਰੋਟਾਵੇਟਰ ਨੂੰ ਵੀ ਵਧੀਆ ਚੱਲਦਾ। ਇੰਨਾ ਕੁ ਜ਼ਰੂਰ ਆ ਵੀ ਇਹ ਸਿੰਗਲ ਕਲੱਚ ਹੋਣ ਕਰਕੇ ਥੋੜਾ ਜਿਹਾ ਰੋਟਾਵੇਟਰ ਤੇ ਐਵੇਂ ਹੁੰਦਾ ਵੀ ਜਦ ਆਪਾਂ ਕਲੱਚ ਦੱਬਦੇ ਆ, PTO ਵੀ ਰੁਕ ਜਾਂਦੀ ਆ, ਨਾਲੇ ਟਰੈਕਟਰ ਖੜ ਜਾਂਦਾ, ਉਹਦੇ ਕਰਕੇ ਦਿੱਕਤ ਆ, ਪਰ ਇੰਜਣ ਦੇ ਜ਼ੋਰ ਪੱਖੋਂ ਇਹ ਕੋਈ ਦਿੱਕਤ ਨਹੀਂ ਦਿੰਦਾ ਜੀ।
ਜਾਣੀ ਥੋੜੇ ਬਹੁਤੇ ਕੰਮ ਵਾਸਤੇ ਆਪਾਂ ਜਿਵੇਂ ਕਹੀਏ ਸਹੀ ਹੈ, ਜਿਵੇਂ ਆਪਾਂ ਪੱਠੇ ਬੀਜਣੇ ਆ ਜਾਂ ਊਂ ਕਰਨਾ, ਚਲੋ ਲੌਂਗ ਤੇ ਆਪਾਂ ਨਹੀਂ ਕਹਿੰਦੇ ਵੀ ਬਹੁਤ 10 ਖੇਤ ਵਾਹੁਣੇ ਆ ਜਾਂ ਉਦਾਂ ਕਰਨਾ, ਜਿਵੇਂ ਥੋੜਾ ਮੋਟਾ ਕੰਮ ਆ ਉਹਦੇ ਵਾਸਤੇ ਬਹੁਤ ਵਧੀਆ ਚੱਲਦਾ ਆਪਦਾ ਉਹਨੇ ਕੁ ਮੰਨ ਲਓ ਕਨਾਲ ਦੋ ਕਨਾਲ ਵਾਸਤੇ।
ਹਾਂ ਜੀ, ਤੇ ਇਹਦੀ ਟੈਂਕੀ ਵੀ ਬਦਲਤੀ ਸੀਗੀ ਜੀ ਆਪਾਂ। ਟੈਂਕੀ 'ਚ ਇਹਦੇ ਗੇਜ ਨਹੀਂ ਸੀ ਆਉਂਦੀ, ਤੁਹਾਨੂੰ ਪਤਾ ਹੋਣਾ ਪਹਿਲੀਆਂ ਟੈਂਕੀਆਂ 'ਚ, ਉਹ ਵੀ ਆਪਾਂ ਬਦਲ ਕੇ ਇਹਦੇ ਮੀਟਰ ਚੱਲਦਾ ਕਰਿਆ ਸੀਗਾ ਜੀ। ਹੁਣ ਇਹ ਜਦ ਆਪਾਂ ਇਹਦੀ ਸੁੱਚ ਲਾਉਨੇ ਆ, ਡੀਜ਼ਲ ਦੱਸਦੀ ਆ ਗੇਜ, ਠੀਕ ਆ ਜੀ। ਪਹਿਲਾਂ ਇਹ ਗੇਜ ਮਤਲਬ ਮੀਟਰ ਜ਼ਰੂਰ ਲੱਗ ਜਾਂਦਾ ਸੀ, ਪਰ ਜਿੰਨੀ ਦੇਰ ਗੇਜ ਨਹੀਂ ਉਨੀ ਦੇਰ ਇਹਨੇ ਕੰਮ ਕੀ ਕਰਨਾ। ਆਹ ਦੇਖੋ ਜੀ, ਹੁਣ ਇਹ ਪੂਰਾ ਕੰਮ ਕਰਦੀ ਹੈ ਇਸ ਟਾਈਮ, ਗੇਜ ਮਤਲਬ ਆਪ ਦਾ ਕੰਮ ਪੂਰਾ ਦਿੰਦੀ ਆ। ਫਿਰ 81 ਸਨ ਦਾ ਲਾ ਲਓ, ਇਹਦਾ ਜੀ ਮੀਟਰ ਵੀ ਚੱਲਦਾ ਸਟਾਰਟ ਕਰਨ ਵੇਲੇ, RPM ਵੀ ਪੂਰੇ ਦੱਸਦਾ ਇਹ, ਮਤਲਬ ਟੋਟਲੀ ਸਾਰੀਆਂ ਚੀਜ਼ਾਂ ਜਿੰਨੀਆਂ ਇਹਨੂੰ ਲੱਗੀਆਂ ਹੋਈਆਂ ਨੇ ਉਹ ਸਾਰੀਆਂ ਵਰਕਿੰਗ। ਇਹ ਨਹੀਂ ਆਪਾਂ ਕਹਿ ਸਕਦੇ ਵੀ ਜੀ ਆਹ ਨਾਲ ਚੀਜ਼ ਲੱਗੀ ਹੋਈ ਆ ਤੇ ਇਹ ਕੰਮ ਨਹੀਂ ਕਰਦੀ।
ਯਾਨੀ ਇਹਦੀ ਮੋਡੀਫਿਕੇਸ਼ਨ ਦੇ ਵਿੱਚ ਜਿੰਨਾ ਨਿਊ ਮਾਡਲ ਦੇ ਵਿੱਚ ਜੋ ਜੋ ਆਇਆ ਫੰਕਸ਼ਨ ਉਹ ਸਾਰਾ ਇਹਦੇ 'ਚ ਚੱਲ ਰਿਹਾ ਹੁਣ। ਇਹ ਨਹੀਂ ਹੈਗਾ ਵੀ ਕੱਲੀ ਸ਼ੋਅ ਹੀ ਚੇਂਜ ਕਰਤੀ ਜਾਂ ਉਹਦੀ ਵੀ ਲੁੱਕ ਕਰੀ ਆ, ਨਾਲ ਦੀ ਨਾਲ ਫੀਚਰ ਵੀ ਸਾਰੇ ਇਹਦੇ 'ਚ ਪਾਏ ਗਏ ਆ।
ਤੇ ਹੁਣ ਇੱਥੋਂ ਤੱਕ ਕਿ ਜੀ ਤੁਸੀਂ ਕਹੋਗੇ ਜੀ ਕਹਿੰਦੇ ਆ ਮਤਲਬ ਰਿਲੇ ਤੱਕ ਨਹੀਂ ਅਸੀਂ ਲਵਾਉਣ ਜਾਂਦੇ, ਅਸੀਂ ਘਰੇ ਹੀ ਕਰਦੇ ਆ ਸਾਰਾ, ਇਹਦੀ ਫਿਟਿੰਗ A to Z ਜੋ ਵੀ ਕਰਦੇ ਆ ਇਹਦਾ ਟਰੈਕਟਰ ਦਾ ਅਸੀਂ ਕੰਮ ਅਸੀਂ ਸਾਰਾ ਘਰ ਹੀ ਕਰਦੇ ਆ। ਇਹਦੀਆਂ ਲਾਈਟਾਂ ਦਾ, ਜਦ ਇਹਦੀਆਂ ਲਾਈਟਾਂ ਅਸੀਂ ਨਵੀਆਂ ਪਾਈਆਂ, ਉਸ ਤੋਂ ਬਾਅਦ ਰਿਲੇ ਲਾਉਣੀ ਪਈ ਤੇ ਰਿਲੇ ਲਾਈ ਫਿਰ ਅਸੀਂ ਇਹਨਾਂ ਨੂੰ, ਕਿਉਂਕਿ ਲਾਈਟਾਂ ਦੀ ਉਨੀ ਲਾਈਟ ਨਹੀਂ ਹੁੰਦੀ ਜਿਹੜੀਆਂ ਓਰੀਜਨਲ ਲਾਈਟਾਂ ਹੁੰਦੀਆਂ ਨੇ।
ਹੁਣ ਇੰਜਣ ਦਾ ਲਾ ਲਓ, ਇੰਜਣ ਦਾ ਕੰਮ ਸਿਰਫ ਜਿਹੜਾ ਖਰਾਦੀ ਖਰਾਦੀ ਵਾਲਾ ਉਹ ਅਸੀਂ ਕਰਵਾਇਆ ਵਾ, ਬਾਕੀ ਜੋ ਮਕੈਨੀਕਲ ਸੀਗਾ ਫਿਟਿੰਗ ਦਾ, ਜੋ ਇਹਨੂੰ ਵਾਸ਼ ਵਗੈਰਾ ਕਰਨਾ, ਉਹ ਸਾਰਾ ਮੈਂ ਤੇ ਵੀਰ ਨੇ ਇਹਨੇ ਅਸੀਂ ਘਰੇ ਕੀਤਾ ਆਪ ਸਾਰਾ।
ਹਾਂ ਜੀ, ਮੇਰਾ ਕਹਿਣ ਦਾ ਮਤਲਬ ਤਾਂ ਜੀ ਵੀਡੀਓ 'ਚ ਇਹੀ ਆ ਵੀ ਜੇ ਤੁਹਾਨੂੰ ਹੱਥੀਂ ਕੰਮ ਆਉਂਦਾ ਜੀ ਤਾਂ ਤੁਸੀਂ ਜ਼ਰੂਰ ਕਰਿਆ ਕਰੋ। ਕੰਮ ਕਰਨ ਨਾਲ ਆਪਣੀ ਕੋਈ ਉਹ ਨਹੀਂ ਹੋ ਜਾਂਦੀ ਜੀ ਵੀ ਕੋਈ ਹੇਠੀ ਹੋ ਜਾਂਦੀ ਆ। ਕੰਮ ਜ਼ਰੂਰ ਕਰਨਾ ਚਾਹੀਦਾ। ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ, ਤੁਹਾਨੂੰ ਜਿੰਨਾ ਕੁ ਹੱਥੀਂ ਕੰਮ ਆਉਂਦਾ ਤੁਸੀਂ ਖੁਦ ਜ਼ਰੂਰ ਕਰਿਆ ਕਰੋ। ਹੱਥ ਕਾਲੇ ਹੋਣ ਤੋਂ ਨਹੀਂ ਡਰੀਦਾ। ਹੱਥ ਕਾਲੇ ਹੋਣ ਨਾਲ ਇਹ ਨਹੀਂ ਹੋ ਜਾਂਦਾ ਵੀ ਅਸੀਂ ਕਹੀਏ ਵੀ ਇਹ ਕੰਮ ਆਏ ਆ ਜੀ ਜੇ ਆ। ਹੋਰ ਜੇ ਤੁਸੀਂ ਤੁਹਾਨੂੰ ਕੋਈ ਚੀਜ਼ ਇਹਦੇ 'ਚ ਤੁਹਾਨੂੰ ਮੈਂ ਦਿਖਾ ਦਿੰਨਾ ਵੀ ਇੱਥੋਂ ਤੋਂ ਤਾਂ ਲੈ ਕੇ ਇਹ ਉਰੇ ਤੱਕ ਤਾਂ ਟਰੈਕਟਰ ਚੇਂਜ ਹੋਏ ਗਿਆ ਜੀ। ਤੇ ਇਹਦਾ ਜੇ ਤੁਹਾਨੂੰ ਚੁੱਲ੍ਹੇ ਦੀ ਗੱਲ ਕਰਾਂ ਨਾ ਜੀ, ਇਹਦਾ 81 ਮਾਡਲ ਦਾ ਚੁੱਲ੍ਹਾ ਨਾਲ ਦਾ ਜੀ। ਇਹਦੇ ਜਦ ਅਸੀਂ ਆਹ ਬੰਪਰ ਲਾਇਆ ਜੀ, ਉਦੋਂ ਬਾਅਦ ਇਹ ਜਿਹੜੇ ਇੰਚ 2 ਇੰਚ ਟਾਇਰ ਚੱਕਦਾ ਸੀਗਾ, ਉਹ ਵੀ ਚੱਕਣੋਂ ਹਟ ਗਿਆ ਜੀ ਇਹ। ਮਤਲਬ ਇਹ ਇੰਨਾ ਭਾਰੀ ਆ ਟਰੈਕਟਰ ਮੂਹਰਿਓਂ, ਇਹਨੇ ਟਰਾਲੀ ਤੇ ਤਾਂ ਮੂੰਹ ਚੱਕ ਕੇ ਦਿਖਾਇਆ ਹੀ ਨਹੀਂ ਕਦੇ ਵੀ ਬਹੁਤ ਭਾਰੀ ਆ। ਆਹ ਦੇਖੋ ਜੀ, ਹੁਣ ਜਿਵੇਂ ਵਾਟਰ ਸਪਰੇਟਰ ਲੱਗ ਗਿਆ ਅਲੱਗ ਤੋਂ, ਠੀਕ ਆ ਜੀ। ਮਤਲਬ ਆਪਾਂ ਜੀ ਕੋਈ ਚੀਜ਼ ਨਹੀਂ ਰੱਖੀ ਹੋਈ ਜਿਹੜੀ ਹੁਣ ਵਾਲੇ ਟਰੈਕਟਰਾਂ 'ਚ ਆਉਂਦੀ ਹੋਵੇ। ਹਾਂ ਜੀ, ਮੈਂ ਇਹ ਚੀਜ਼ ਜ਼ਰੂਰ ਕਹਿਣਾ ਵੀ CRDI ਤਾਂ ਨਹੀਂ ਬਣਨ ਲੱਗਿਆ ਜੀ ਇਹ, ਠੀਕ ਆ ਜੀ। ਪਰ ਜੇ ਆਪਾਂ ਕਹੀਏ ਵੀ ਇਹ ਕੰਮ ਵੱਲੋਂ ਕਿਸੇ ਵੱਲੋਂ ਆਪਾਂ ਨੂੰ ਜਵਾਬ ਦਿੰਦਾ ਜੀ, ਹਰ ਕੰਮ ਨੂੰ ਪੂਰਾ ਕੰਮ ਆਪਦੇ ਉਹਦੇ ਤੇ ਪਾਵਰ ਦੇ ਹਿਸਾਬ ਨਾਲ ਇਹ ਤੁਹਾਨੂੰ ਕੰਮ ਦਿੰਦਾ ਜੀ। ਮੇਰਾ ਕਹਿਣ ਦਾ ਮਤਲਬ ਤਾਂ ਇਹੀ ਹੈ ਜੀ। ਹੁਣ ਆਪਾਂ ਇਹਦੇ ਜੀ ਇਹ ਵੀ ਬਦਲਾਂਗੇ ਰਿਮ, ਦੇਖਦੇ ਹਾਂ ਜੀ ਥੋੜੀ ਦੇਰ ਚ ਆਪਾਂ ਪਟਿਆਲੇ ਗੇੜਾ ਕੱਢ ਕੇ ਆਵਾਂਗੇ, ਉੱਥੋਂ ਲਿਆ ਕੇ ਇਹ ਵੀ ਆਪਾਂ ਚੇਂਜ ਕਰ ਦੇਣੇ ਆ ਜੀ। ਇਹ ਵੀ ਮਤਲਬ ਨਾਲ ਦੇ ਨੇ ਜੀ, 81 ਸੰਨ ਦੇ ਨਾਲ ਦੇ ਹੀ ਰਿਮ ਨੇ। ਹੋਰ ਬਾਕੀ ਇਹਦੇ ਜੀ ਆਹ ਦੇਖ ਲਓ ਤੁਸੀਂ, ਤੁਹਾਨੂੰ PTO ਦਿਖਾ ਦਿੰਨਾ ਮੈਂ ਇਹਦੀ, ਠੀਕ ਆ ਜੀ। ਬਰੀਕ ਦੰਦਿਆਂ ਵਾਲੀ PTO ਆ ਜੀ ਇਹ, ਜਿਹੜੀ ਪਹਿਲਾਂ ਸਵਰਾਜ ਚ ਆਉਂਦੀ ਸੀਗੀ, ਤੇ ਇਹ ਹਾਈ ਸਪੀਡ PTO ਚ ਆਉਂਦਾ ਸੀਗਾ ਜੀ। ਮਤਲਬ ਇਹਦੀ ਉਹ ਨਹੀਂ ਹੈਗੇ ਜੀ, 540 ਨਹੀਂ ਹੈਗੇ ਚੱਕਰ, ਇਹ ਦੂਜੇ ਜਿਹੜੇ ਹਾਈ ਸਪੀਡ ਪਹਿਲਾਂ PTO ਆਉਂਦੀ ਸੀਗੀ ਉਹ ਗੇੜਿਆਂ ਚ ਆ 1080 ਵਾਲੀ ਜੀ। ਹਾਂ ਜੀ, ਇਹ ਉਹ ਗੇੜਿਆਂ ਚ ਆਉਂਦਾ।
ਇਹ ਹੁਣ ਵੀ ਜਨਰੇਟਰ ਦੇ ਉੱਤੇ ਜਦ ਆਪਾਂ ਇਹਨੂੰ ਚਲਾਉਂਦੇ ਆ, ਇਹ ਮੰਨ ਲਓ 1100 RPM, 1150 ਤੇ ਪੂਰੀ 7, 7.5 ਦੀ ਸਮਰਸੀਬਲ ਵਧੀਆ ਚਲਾਉਂਦਾ। ਇਹ ਨਹੀਂ ਹੈਗਾ ਵੀ ਇਹਨੂੰ ਜਾਂ 12 1300 ਤੇ ਕਰਨਾ ਪੈਣਾ ਜਾਂ ਕਿੰਨੇ ਤੇ, ਬਿਲਕੁਲ ਸਲੋ ਰੇਸ ਤੇ ਚੱਲਦਾ। ਤੇਲ ਖਰਚਾ ਬਹੁਤ ਘੱਟ ਆਉਂਦਾ ਉੱਤੇ, 2-2.5 ਲੀਟਰ ਨਾਲ ਮਤਲਬ ਵਧੀਆ ਘੰਟਾ ਲਾ ਦਿੰਦਾ।
ਫਿਰ ਆਪੇ ਦੇਖ ਲਓ ਜੀ ਤੁਸੀਂ, ਹੁਣ ਫਿਰ ਬੰਦਾ ਕਹਿ ਦਿੰਦਾ ਜੀ, ਹੁਣ ਜੇ ਇੱਕ ਗੱਲ ਸੋਚੀਏ ਆਪਾਂ ਇਹਦੇ ਤੇ ਸਾਡੇ ਵੱਧ ਤੋਂ ਵੱਧ ਅਸੀਂ ਜ਼ੋਰ ਲਾ ਕੇ ਸਾਰਾ ਹੁਣ ਤੱਕ ਜੋ ਕਰਾਇਆ, ਸਾਡਾ 1.5 ਲੱਖ ਰੁਪਈਆ ਨਹੀਂ ਲੱਗਿਆ ਹੁਣ। ਮੈਂ ਮਤਲਬ ਮੋਟਾ ਮੋਟਾ ਦੱਸ ਰਿਹਾ ਤੁਹਾਨੂੰ, ਜਿਹਦੇ 'ਚ 10 ਆ ਗਿਆ, 20 ਆ ਗਿਆ, ਕਦੇ 5 ਆ ਗਿਆ, ਕਦੇ 4 ਆ ਗਿਆ, ਐਂ ਕਰਕੇ 1.5 ਮੰਨ ਲਓ, ਠੀਕ ਆ ਜੀ। ਤੇ ਜੇ ਆਪਾਂ ਸੋਚੀਏ ਅਸੀਂ ਨਵਾਂ ਲੈਣ ਜਾਂਦੇ ਆ ਤਾਂ ਉਹਦਾ ਘੱਟੋ ਘੱਟ ਸਾਨੂੰ ਵਿਆਜ ਹੀ 1.5 ਤੋਂ 2 ਲੱਖ ਪੈ ਜਾਂਦਾ। ਤੇ ਕੰਮ ਇਹ ਵੀ ਟਰੈਕਟਰ ਦਿੰਦਾ ਆਪਾਂ ਨੂੰ ਓਨਾ ਹੀ ਦਿੰਦਾ ਜੀ, ਠੀਕ ਆ ਜੀ। ਹੁਣ ਜੇ ਇਹ 35 ਹਾਰਸ ਪਾਵਰ ਆ ਨਾ, ਤਾਂ ਇਹ 35 ਹਾਰਸ ਪਾਵਰ 'ਚ ਸਾਰਾ ਕੰਮ ਕਰਦਾ ਆਪਦਾ A to Z, ਜਿੰਨਾ 35 ਹਾਰਸ ਪਾਵਰ ਤੋਂ ਕੰਮ ਕਰਨਾ ਹੁੰਦਾ ਆਪਾਂ। 11 ਹਲਾਂ ਨੂੰ ਚਲਾਈ ਕਰਦੇ ਆ ਜੀ ਇਹਦੀ ਆਪਾਂ, ਮਤਲਬ ਜਿਹਨੇ ਕਿਸੇ ਨੇ ਘਰੇ ਖੇਤੀ ਕਰਨੀ ਆ ਜੀ, ਉਹਨੂੰ ਕੋਈ ਉਹ ਨਹੀਂ, ਆਪਦੀ ਆਪਦੀ ਘਰ ਦੀ ਖੇਤੀ ਕਰਨੀ ਹੋਵੇ, ਉਹਨੂੰ ਕੋਈ ਲੋੜ ਨਹੀਂ ਮੇਰੇ ਹਿਸਾਬ ਨਾਲ ਤਾਂ ਜ਼ਿਮੀਂਦਾਰ ਨੂੰ ਵੀ ਆਪਾਂ ਨਵੇਂ ਦੇ ਚੱਕਰਾਂ 'ਚ। ਚਲੋ ਕਿਸੇ ਨੂੰ ਸ਼ੌਂਕ ਆ, ਜੀ ਸਦਕੇ ਕੋਈ ਲਵੇ, ਪਰ ਆਪਾਂ ਵਿਆਜ ਦਾ ਪੈਸਾ ਵੀ ਜੇ ਆਪਦੇ ਟਰੈਕਟਰ ਤੇ ਲਾ ਦਈਏ ਨਾ, ਕੱਲੇ ਵਿਆਜ ਦਾ ਨਵੇਂ ਟਰੈਕਟਰ ਦੇ ਦਾ, ਤਾਂ ਆਪਣਾ ਟਰੈਕਟਰ ਬਿਲਕੁਲ ਨਵੇਂ ਟਰੈਕਟਰਾਂ ਦੇ ਬਰਾਬਰ ਆ ਜਾਂਦਾ। ਇਹ ਗੱਲ ਪੱਕੀ ਆ ਜੀ ਵੀ CRDI ਨਹੀਂ ਬਣਨਾ ਇਹਨੇ, ਮੈਂ ਫੇਰ ਕਹਿ ਰਿਹਾ। ਪਰ ਜੇ ਤੁਸੀਂ ਕਹੋ ਵੀ ਇਹਦੇ 'ਚ ਕੋਈ ਕਮੀ ਰਹਿ ਗਈ, ਕਮੀ ਇਹਦੇ 'ਚ ਕੋਈ ਨਹੀਂ ਇਸ ਟਾਈਮ। FE ਵੀ ਹੋ ਗਿਆ ਇਹ, ਬਾਹਰ ਇਹਦੇ ਪੰਪ ਵੀ ਬਾਹਰ ਲੱਗ ਗਿਆ ਜੀ, ਲਿਫਟ ਕੰਟਰੋਲ ਵੀ ਕਰਦਾ ਜੀ ਇਹ। A to Z ਜੋ ਹੁਣ ਵਾਲੇ 735 ਚ ਆ ਰਹੇ ਸੀਗੇ ਕਹਿ ਲਓ, ਉਹ ਫੀਚਰ ਸਾਰੇ ਆ ਗਏ ਜੀ ਇਹਦੇ 'ਚ, ਚੇਂਜ ਹੋ ਗਏ। ਬਾਕੀ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਸਾਰਾ ਕੁਝ ਦੱਸ ਹੀ ਚੁੱਕਿਆ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਤੱਕ ਵੀਡੀਓ ਦੇਖਣ ਲਈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।